ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਇੱਕ ਬਹੁਤ ਹੀ ਘੈਂਟ ਜਿਹਾ ਲਾਈਵ ਲੈ ਕੇ। ਅੱਜ ਦਾ ਲਾਈਵ ਆਪਾਂ Bhaana Sidhu ਦੇ ਲੈ ਕੇ ਹਾਜ਼ਰ ਹੋਏ ਹਾਂ। ਕੀ ਕਿਹਾ Bhaana Sidhu ਨੇ ਆਪਣੇ ਅੱਜ ਦੇ ਇਸ ਲਾਈਵ ਤੇ। ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ। ਜੇਕਰ ਤੁਹਾਨੂੰ ਅੱਜ ਦਾ ਇਹ ਲਾਈਵ ਵਧੀਆ ਲੱਗਾ ਤੇ ਵੀਡੀਓ ਦੇ ਥੱਲੇ ਬਣੇ ਲਾਈਕ ਦੇ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ। ਬਾਕੀ ਆਓ ਝਲਕ ਮਿਲਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਲਾਈਵ ਤੇ, ਕੀ ਕਿਹਾ Bhaana Sidhu ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ।
ਆ ਲੈ ਬਈ। ਹਾਂਜੀ, ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਨੌਜਵਾਨ, ਮੇਰੇ ਭੈਣ ਭਰਾ, ਮੇਰੇ ਵੀਰ ਬਜ਼ੁਰਗ, ਮੇਰੇ ਮਾਵਾਂ ਭੈਣਾਂ, ਜਿੰਨੇ ਵੀ ਤੁਸੀਂ ਅੱਜ ਮੇਰੀ ਗੱਲ ਨੂੰ ਸੁਣੋਗੇ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਬੇਨਤੀ ਇਹੀ ਕਰਦਾ ਕਿ ਜਿਹੜਾ ਇਹ ਫੇਸਬੁੱਕ ਪੇਜ ਆ, ਇਹਨੂੰ ਵੱਧ ਤੋਂ ਵੱਧ ਜਿੰਨੇ ਵੀ ਤੁਸੀਂ ਹੁਣ ਮੇਰੀ ਪਹਿਲੀ ਵਾਰ ਵੀਡੀਓ ਦੇਖਣ ਲੱਗੇ, ਸਾਰਿਆਂ ਨੇ ਸਾਂਝਾ ਕਰ ਦੇਣਾ, ਸਾਰਿਆਂ ਨੇ ਹੁਣੇ ਸ਼ੇਅਰ ਕਰ ਦੇਣਾ ਇਹਨੂੰ, ਕਿਉਂਕਿ ਸਰਕਾਰ ਚਾਹੁੰਦੀ ਆ ਵੀ ਇਹਨਾਂ ਨੌਜਵਾਨਾਂ ਦੀ ਤੇ ਪੰਜਾਬ ਦੇ ਨੌਜਵਾਨਾਂ ਦੀ ਆਵਾਜ਼ ਬੰਦ ਕਰਨੀ ਆ। ਮੈਂ ਸਰਕਾਰੇ ਤੈਨੂੰ ਇੱਕੋ ਹੀ ਗੱਲ ਕਹਿ ਦੇਣਾ ਚਾਹੁੰਦਾ, ਇਹ ਆਵਾਜ਼ਾਂ ਹੁਣ ਨਹੀਂ ਬੰਦ ਹੋਣੀਆਂ, ਇਹ ਆਵਾਜ਼ਾਂ ਬੰਦ ਹੋਣ ਵਾਲੀਆਂ ਨਹੀਂ ਹੈਗੀਆਂ। ਜਿੰਨਾ ਇਹਨਾਂ ਨੂੰ ਤੂੰ ਦੱਬੇਂਗੀ, ਜਿੰਨਾ ਇਹਨਾਂ ਨੇ ਆਵਾਜ਼ਾਂ ਬੰਦ ਕਰਨ ਦੀ ਕੋਸ਼ਿਸ਼ ਕਰੇਂਗੀ, ਓਨੀ ਅਸੀਂ ਦੂਣ ਸਮਾਣੇ ਹੋ ਕੇ ਅਸੀਂ ਤੇਰੇ ਵਿਰੁੱਧ ਬੋਲਾਂਗੇ, ਅਸੀਂ ਤੇਰੇ ਗਲਤ ਨੀਤੀਆਂ ਦੇ ਖਿਲਾਫ ਬੋਲਾਂਗੇ, ਅਸੀਂ ਦਬਣ ਵਾਲੇ ਨਹੀਂ ਹੈਗੇ। ਤੂੰ ਮੇਰਾ ਫੇਸਬੁੱਕ ਪੇਜ ਬੰਦ ਕਰਿਆ, ਪਹਿਲਾਂ ਮੇਰਾ ਕਿਸਾਨੀ ਅੰਦੋਲਨ ਵੇਲੇ ਫੇਸਬੁੱਕ ਪੇਜ ਬੰਦ ਕਰਿਆ, ਹੁਣ ਅੱਜ ਫੇਰ ਇਹਨਾਂ ਨੇ ਆਹ ਜਿਹੜਾ ਕੱਲ੍ਹ ਫੇਸਬੁੱਕ ਪੇਜ ਬੰਦ ਕਰਿਆ, 1.5 ਮਿਲੀਅਨ ਦੇ ਤਕਰੀਬਨ ਲੋਕ ਜੁੜੇ ਹੋਏ ਸੀਗੇ। ਆਹ ਜਿਹੜੇ ਤੁਸੀਂ ਲੀਡਰ ਹੋ ਨਾ, ਤੁਹਾਨੂੰ ਕੋਈ ਇਸ ਟਾਈਮ ਸੁਣ ਕੇ ਨਹੀਂ ਰਾਜੀ। ਇੱਕ ਪਾਸੇ ਤਾਂ ਤੁਸੀਂ ਗੱਲ ਕਰਦੇ ਹੋ, ਸਾਨੂੰ ਕਹਿੰਦੇ ਸੋਸ਼ਲ ਮੀਡੀਆ ਵਾਲੇ, ਇੱਕ ਪਾਸੇ ਤੁਸੀਂ ਕਹਿੰਦੇ ਇਹਦੇ ਤੋਂ ਬਿਨਾਂ ਸਿਸਟਮ ਨਹੀਂ ਚੱਲਦਾ, ਇਹਦੇ ਤੋਂ ਬਿਨਾਂ ਗੱਲ ਨਹੀਂ ਬਣਦੀ। ਇਹ ਜਿਹੜਾ ਅੱਜ ਦਾ ਦੌਰ ਆ, ਅੱਜ ਦਾ ਦੌਰ ਇਹੀ ਆ ਵੀਰੋ ਕਿ ਮੀਡੀਆ ਸਾਰਾ ਵਿਕਿਆ ਹੋਇਆ। ਕਿੰਨਾ ਕੁ ਮੀਡੀਆ ਆਪਣੀਆਂ ਗੱਲਾਂ ਕਰਦਾ, ਸਾਰਾ ਸਰਕਾਰ ਦੇ ਜਿਹੜਾ ਪੱਖ ਦੇ ਵਿੱਚ ਭੁਗਤਦਾ। ਤੁਹਾਨੂੰ ਮੈਂ ਇੱਕ ਗੱਲ ਦੱਸਦਾ ਕਿ ਸਰਕਾਰ ਦੇ ਮੀਡੀਆ ਆਪਣੀ ਆਵਾਜ਼ ਨਹੀਂ ਆਪਣੀ ਬੁਲੰਦ ਕਰਕੇ ਰਾਜੀ। ਤੁਸੀਂ ਇੱਕ ਚੀਜ਼ ਦੇਖਿਓ, ਜਿਹੜਾ ਮੀਡੀਆ ਕੱਲ੍ਹ ਦੀ ਤੁਹਾਨੂੰ ਮੈਂ ਗੱਲ ਦੱਸਦਾ, ਜਿਹੜਾ ਮੀਡੀਆ ਕੱਲ੍ਹ ਕਿੰਨੇ ਦਿਨਾਂ ਤੋਂ ਸਿੱਧੂ ਬਾਈ ਦੇ ਜਿਹੜਾ ਬੱਚਾ ਬਾਈ ਜਿਹੜਾ ਹੋਇਆ, ਆਪਣਾ ਭਰਾ ਹੋਇਆ, ਛੋਟਾ ਭਰਾ ਪੈਦਾ ਹੋਇਆ, ਸਾਰਾ ਮੀਡੀਆ ਉਹਦੀ ਖੁਸ਼ੀ ਮਨਾ ਰਿਹਾ ਸੀਗਾ। ਸਾਰਾ ਮੀਡੀਆ ਚਲੋ ਆਪਣੇ ਵਿਊ ਲੈ ਰਿਹਾ ਸੀਗਾ, ਵਿਊ ਲੈ ਰਿਹਾ ਸੀ ਨਾ, ਸਾਰਾ ਮੀਡੀਆ ਵਿਊ ਲੈ ਰਿਹਾ ਸੀਗਾ ਵੀ ਦੇਖੋ ਵਿਊਆਂ ਦਾ ਮਾਰਾ ਵੀਡੀਓ ਪਾਈ ਗਿਆ, ਦੇਖੋ ਜੀ ਕਰੋ ਮੂਸੇ ਵਾਲੇ ਦੇ ਪਰਿਵਾਰ ਦੀ ਸੁਣੀ ਆ ਗੱਲ। ਪਰ ਜਿਹੜੀ ਰਾਤ ਬਾਪੂ ਨੇ ਵੀਡੀਓ ਪਾਈ ਆ ਕਿ ਮੈਨੂੰ ਜਿਹੜਾ ਪੰਜਾਬ ਸਰਕਾਰ ਤੰਗ ਕਰ ਰਹੀ ਆ, ਨੋਟਿਸ ਭੇਜ ਰਹੀ ਆ, ਉਹ ਵੀਡੀਓ ਕਿੰਨੇ ਕੁ ਚੈਨਲਾਂ ਨੇ ਚਲਾਈ ਆ, ਦੱਸੋ ਜੀ?
ਜਿਹੜੀ ਸਰਕਾਰ ਦੇ ਖਿਲਾਫ ਗੱਲ ਆ, ਉਹ ਤਾਂ ਕੋਈ ਮੀਡੀਆ ਚਲਾ ਕੇ ਨਹੀਂ ਰਾਜੀ। ਉਹ ਕੱਲ੍ਹ ਕਿੰਨੇ ਕੁ ਮੀਡੀਆ ਨੇ ਚਲਾਈ ਹੈ? ਇਸ ਕਰਕੇ ਪੰਜਾਬ ਦੇ ਨੌਜਵਾਨੋ, ਇਹ ਆਪਣੀਆਂ ਆਵਾਜ਼ਾਂ ਦੱਬਣਾ ਚਾਹੁੰਦੇ ਨੇ, ਅਸੀਂ ਦਬਣ ਝੁਕਣ ਵਾਲੇ ਨਹੀਂ ਹੈਗੇ। ਆ ਜਿੰਨੇ ਵੀ ਜਾਣੇ ਤੁਸੀਂ ਇਸ ਮੇਰੀ ਇੱਥੇ ਗੱਲ ਨੂੰ ਸੁਣੀ ਜਾਂਦੇ ਹੋ ਫੇਸਬੁੱਕ ਨੂੰ, ਇਹ ਸਾਰੇ ਜਾਣਿਆਂ ਨੇ ਖਾਸ ਕਰਕੇ ਤੁਸੀਂ ਆਪਣੇ ਬੇਬੇ ਬਾਪੂਆਂ ਦੇ ਸਾਰੇ ਥਾਵਾਂ ਤੇ ਇਹ ਲਿੰਕ ਨੂੰ ਪਹੁੰਚਾ ਦੇਣਾ ਕਿ ਆਹ ਜਿਹੜਾ ਨਵਾਂ ਭਾਨੇ ਦਾ ਫੇਸਬੁੱਕ ਪੇਜ ਹੈ, ਤੇ ਉਹਦੀ ਵੀ ਮੈਂ ਜਿਹੜੇ ਸਰਕਾਰ ਦੇ ਅੱਜ ਮੈਨੂੰ ਇੱਕ ਹਾਈ ਕੋਰਟ ਦੇ ਵਕੀਲ ਨਾਲ ਮੇਰੀ ਗੱਲ ਹੋਈ, ਕਹਿੰਦਾ ਵੀ ਹਾਈ ਕੋਰਟ ਦੇ ਵਿੱਚ ਤੁਸੀਂ ਪਟੀਸ਼ਨ ਪਾਓ ਇਹਦੀ, ਵੀ ਆਹ ਜਿਹੜੀ ਫਰੀਡਮ ਆਫ ਸਪੀਚ ਦੀ ਗੱਲ ਹੈ ਕਿ ਐਵੇਂ ਆਵਾਜ਼ਾਂ ਤੁਸੀਂ ਜਿਹੜੀਆਂ ਸਾਡੀਆਂ ਆਵਾਜ਼ਾਂ ਦੱਬਣਾ ਚਾਹੁੰਦੇ ਹੋ। ਕੋਸ਼ਿਸ਼ ਕਰੂੰਗਾ ਕਿ ਉਹਦੀ ਮੈਂ ਜਿਹੜੀ ਅਪੀਲ ਪਾਊਂਗਾ। ਪਰ ਸਾਰੇ ਨੌਜਵਾਨ ਜਿਹੜੇ ਇਹ ਮੇਰਾ ਫੇਸਬੁੱਕ ਪੇਜ ਇਹਨਾਂ ਨੇ ਬੰਦ ਕਰਿਆ, ਤੁਹਾਨੂੰ ਸਭ ਨੂੰ ਪਤਾ ਵੀ ਕਿਉਂ ਬੰਦ ਕੀਤਾ ਹੈ। ਤੇ ਆਹ ਸਾਰਿਆਂ ਨੇ ਨਵੇਂ ਜਣਿਆਂ ਨੇ ਫੋਲੋ ਕਰ ਦੇਣਾ, ਸ਼ੇਅਰ ਕਰ ਲੈਣਾ ਇਹਨੂੰ, ਵੱਧ ਤੋਂ ਵੱਧ ਸ਼ੇਅਰ ਕਰਕੇ, ਸਾਂਝੀ ਕਰਕੇ ਵੀਡੀਓ ਤੁਸੀਂ ਲੋਕਾਂ ਤੱਕ ਪਹੁੰਚਾ ਦੇਣੀ। ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਇਹ ਗੱਲਾਂ ਜਿਹੜੀਆਂ ਤੁਸੀਂ ਕਰ ਰਹੇ ਹੋ, ਚੰਗੀਆਂ ਨਹੀਂ ਕਰ ਰਹੇ ਹੋ। ਪਹਿਲਾਂ ਤਾਂ ਇਹਨਾਂ ਨੇ ਪੰਜਾਬ ਗੌਰਮੈਂਟ ਨੇ ਮੇਲ ਪਾਈ, ਇੰਡੀਆ ਗੌਰਮੈਂਟ ਨੂੰ ਮੇਲ ਪਾਈ ਕਿ ਆਹ ਜਿਹੜਾ ਪੇਜ ਬੰਦ ਹੋਣਾ ਚਾਹੀਦਾ। ਫਿਰ ਇੰਡੀਆ ਗੌਰਮੈਂਟ ਨੇ ਮੇਲ ਪਾਈ ਫੇਸਬੁੱਕ ਨੂੰ। ਪਹਿਲਾਂ ਤਾਂ ਪੰਜਾਬ ਸਰਕਾਰ ਨੇ ਮੇਲ ਪਾਈ ਆ ਇੰਡੀਆ ਗੌਰਮੈਂਟ ਨੂੰ। ਉਹ ਸਾਰਾ ਮੇਰੇ ਕੋਲ ਰਾਈਟ ਮੈਨੇਜਰ ਹੈ, ਮੈਨੂੰ ਮਿਲਿਆ ਹੋਇਆ ਸਾਰਾ। ਮੈਂ ਅੱਜ ਦਾ ਨਹੀਂ ਇਸ ਡਿਜੀਟਲ ਤੇ ਹੈਗਾ, ਮੈਂ ਅੱਜ ਤਾਂ ਨਹੀਂ ਇਹ ਫੇਸਬੁੱਕ ਚਲਾ ਰਿਹਾ, ਮੈਂ ਅੱਜ ਦਾ ਨਹੀਂ ਕੋਈ ਚਲਾ ਰਿਹਾ, ਮੈਨੂੰ ਸਾਰਾ ਕੁਝ ਪਤਾ ਹੈ। ਗਿਣਵੇਂ ਚੁਣਵੇਂ ਬੰਦਿਆਂ ਕੋਲੇ ਰਾਈਟ ਮੈਨੇਜਰ ਆ, ਉਹ ਮੈਨੂੰ ਰਾਈਟ ਮੈਨੇਜਰ ਮਿਲਿਆ ਹੋਇਆ। ਪੰਜਾਬ ਦੇ ਵਿੱਚ ਰਾਈਟ ਮੈਨੇਜਰ ਗਿਣਵੇਂ ਚੁਣਵੇਂ ਬੰਦਿਆਂ ਕੋਲੇ ਆ। YouTube ਦੀ ਕੰਟੈਂਟ ਆਈਡੀ ਗਿਣਵੇਂ ਚੁਣਵੇਂ ਬੰਦਿਆਂ ਕੋਲੇ ਆ, ਉਹ ਮੈਨੂੰ ਮਿਲੀ ਹੋਈ ਹੈ YouTube ਦੀ ਕੰਟੈਂਟ ਆਈਡੀ। ਪਰ ਤੁਸੀਂ ਵੀ ਜਿਹੜਾ ਸਾਰਾ ਉਹ ਤੁਸੀਂ ਇਹ ਯਾਦ ਰੱਖਿਓ ਕਿ ਇਹ ਸਾਰਾ ਜਿਹੜਾ ਤੁਸੀਂ ਸਾਂਝਾ ਕਰਕੇ ਪਹੁੰਚਾ ਦੇਣਾ। ਇੱਕ ਦੋ ਮੈਂ ਤੁਹਾਨੂੰ ਹੋਰ ਗੱਲਾਂ ਦੱਸਦਾ। ਪੰਜਾਬ ਸਰਕਾਰ ਹੁਣ ਇਸ ਟਾਈਮ ਜਿਹੜਾ ਪੰਜਾਬ ਦੇ ਤੁਸੀਂ ਦੇਖਿਓ, ਖਾਸ ਕਰਕੇ ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ ਦੇ ਜਿਹੜੀਆਂ ਵੀਡੀਓ ਨੇ ਨਾ ਖਿਲਾਫ, ਤੁਸੀਂ ਦੇਖਿਓ ਉਹ ਵੀਡੀਓ ਤੁਹਾਨੂੰ ਉੱਥੇ ਆਉਣੀਆਂ ਨਹੀਂ ਹੁਣ, ਉਹ ਤੁਹਾਨੂੰ ਮਿਲਣੀਆਂ ਨਹੀਂ। ਹੁਣ ਵੀਡੀਓ ਇੱਥੋਂ ਇੰਨੇ ਛੋਟੇ ਲੈਵਲ ਤੇ ਆਏ ਹੋਏ ਨੇਗੇ। ਇੱਕ ਪਾਸੇ ਤਾਂ ਇਹ ਗੱਲ ਕਹਿੰਦੇ ਨੇ ਸੋਸ਼ਲ ਮੀਡੀਆ ਵਾਲੇ ਹੀ ਨੇ ਇਹ, ਇੱਕ ਪਾਸੇ ਤੁਸੀਂ ਸੋਸ਼ਲ ਮੀਡੀਆ ਤੇ ਕਿੰਨਾ ਜ਼ੋਰ ਦੇ ਰਹੇ ਹੋ, ਕਿੰਨਾ ਤੁਸੀਂ ਤੁਹਾਡਾ ਸਭ ਤੋਂ ਵੱਧ ਜ਼ੋਰ ਤੁਹਾਡਾ ਸੋਸ਼ਲ ਮੀਡੀਆ ਤੇ ਲੱਗਿਆ ਹੋਇਆ ਹੈ। ਇਸ ਕਰਕੇ ਵੀਰੋ, ਮੇਰੇ ਭਰਾਵੋ, ਆਪਾਂ ਵੀ ਜਿਹੜੀ ਪੂਰੀ ਆਪਣੀ ਡਟ ਕੇ ਆਪਾਂ ਆਪਣੇ ਪੰਜਾਬ ਦੀ ਗੱਲ ਕਰਨੀ ਆ, ਲੋਕਾਂ ਦੀ ਗੱਲ ਕਰਨੀ ਆ। ਆਹ ਹੁਣ ਤੁਸੀਂ ਖਿਆਲ ਰੱਖਿਆ ਕਰੋ, ਕਿਉਂਕਿ ਲੋਕਾਂ ਨੂੰ ਇਕੱਠੇ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ, ਇਸ ਲਈ ਇਹ ਸੋਸ਼ਲ ਮੀਡੀਆ ਦੀ ਬੜੀ ਵੱਡੀ ਜ਼ਰੂਰਤ ਆ, ਫੇਸਬੁੱਕ ਦੀ ਬੜੀ ਵੱਡੀ ਜ਼ਰੂਰਤ ਆ। ਇਹ ਤੁਸੀਂ ਸਾਰਿਆਂ ਨੇ ਆਹ ਗੱਲ ਜਿਹੜੀ ਆਪਣੀ ਆਪਣੀ ਉੱਥੇ ਪਹੁੰਚਾ ਦੇਣੀ ਕਿ ਪੰਜਾਬ ਸਰਕਾਰ ਇਸ ਹਰਕਤਾਂ ਤੇ ਉਤਰੀ ਹੋਈ ਆ। ਇੰਡੀਆ ਗੌਰਮੈਂਟ ਦਾ ਤੁਹਾਨੂੰ ਪਤਾ ਹੀ ਆ, ਸੈਂਟਰ ਦੀ ਸਰਕਾਰ ਦਾ ਤੁਹਾਨੂੰ ਪਤਾ ਹੀ ਆ ਕਿੱਥੇ ਸਾਡੇ ਪੱਖ ਦੇ ਵਿੱਚ ਭੁਗਤਦੀ ਹੈ, ਪਰ ਘੱਟ ਸਾਡੇ ਜਿਹੜੇ ਪੰਜਾਬ ਵਾਲੇ ਵੀ ਨਹੀਂ ਰਹਿ ਰਹੇ। ਦੇਖੀ ਜਾਇਓ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਸੀਂ ਹਰਕਤਾਂ ਕਰ ਰਹੇ ਹੋ, ਯਾਦ ਰੱਖਿਓ, ਜਿਹੜੀਆਂ ਤੁਹਾਡੀਆਂ 13 ਦੇ ਤੁਸੀਂ 13 ਦੇ 13 ਕਹਿਣਾ ਨਾ, ਹੁਣ 13-0 ਤੁਹਾਡੀ ਸੀਟ ਹੋਣੀ ਆ। ਜਿਹੜੀਆਂ ਹਰਕਤਾਂ ਇਸ ਟਾਈਮ ਪੰਜਾਬ ਗੌਰਮੈਂਟ, ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਕਰਨ ਤੇ ਲੱਗੀ ਹੋਈ ਆ, ਤੁਹਾਡੀਆਂ 13-0 ਸੀਟਾਂ ਹੋਣੀਆਂ ਨੇ, 13 ਤੁਹਾਡੀਆਂ 0, ਜ਼ੀਰੋ ਆਉਣੀਆਂ ਨੇ ਤੁਹਾਨੂੰ, ਤੁਹਾਨੂੰ ਇੱਕ ਵੀ ਸੀਟ ਨਹੀਂ ਆਉਣੀ। ਤੁਸੀਂ ਇਹ ਦੇਖਿਓ, ਜਿਹੜੀਆਂ ਤੁਸੀਂ ਹਰਕਤਾਂ ਦੇ ਉੱਪਰ ਉਤਰੇ ਹੋਏ ਆ ਆਮ ਆਦਮੀ ਪਾਰਟੀ ਵਾਲਿਓ, ਤੁਹਾਨੂੰ ਜ਼ੀਰੋ ਸੀਟ ਆਉਣੀ ਹੈ, ਜ਼ੀਰੋ।
ਤੇ ਇਸ ਕਰਕੇ ਪੰਜਾਬ ਦੇ ਮੇਰੇ ਜਿੰਨੇ ਵੀ ਸਤਿਕਾਰਯੋਗ ਮੇਰੇ ਬਾਪੂਆਂ ਤੱਕ ਇਹ ਗੱਲ ਪਹੁੰਚਾਉਣੀ, ਮਾਵਾਂ ਤੱਕ ਗੱਲ ਪਹੁੰਚਾਉਣੀ, ਕਿਉਂਕਿ ਮਾਵਾਂ ਇਹ ਗੱਲ ਕਹਿੰਦੀਆਂ ਹੁੰਦੀਆਂ ਨੇ, ਪੁੱਤ ਨੂੰ ਅਸੀਂ ਫੇਸਬੁੱਕ ਤੇ ਸੁਣਦੇ ਹਾਂ। ਨੌਜਵਾਨ ਜ਼ਿਆਦਾਤਰ ਇੰਸਟਾਗ੍ਰਾਮ ਤੇ ਜਾਂ ਉੱਥੇ ਸੁਣਦਾ। ਸਾਰਿਆਂ ਨੇ ਆਹ ਸਾਂਝਾ ਕਰਕੇ ਸਾਰੇ ਇਕੱਲੇ ਇਕੱਲੇ ਨੌਜਵਾਨ ਨੇ, ਜਿੰਨਾ ਵੀ ਇਸ ਟਾਈਮ 600 ਬੰਦਾ ਦੇਖ ਰਿਹਾ, 600 ਦੇ 600 ਵੀਰਾਂ ਨੇ, ਮੇਰੇ ਭਰਾਵਾਂ ਨੇ ਵੀਡੀਓ ਨੂੰ ਸਾਂਝੀ ਕਰਨੀ, ਸਾਂਝੀ ਕਰਕੇ ਅੱਗੇ ਅੱਗੇ ਪਹੁੰਚਾਉਣੀ, ਅੱਗੇ ਅੱਗੇ ਪਹੁੰਚਾ ਕੇ ਤਾਂ ਕਿ ਜੁੜ ਸਕਣ। ਫਿਕਰ ਨਾ ਕਰਿਓ, ਖੜ ਕੇ ਸਵਾਲ ਪੁੱਛਾਂਗੇ। ਹੁਣ ਪਿੰਡਾਂ ਦੇ ਵਿੱਚ ਤੁਸੀਂ ਆਓਗੇ, ਪਹਿਲਾਂ ਅਸੀਂ ਕਾਂਗਰਸ ਨੂੰ ਵੀ ਸਵਾਲ ਕਰੇ ਨੇ, ਬਾਦਲਾਂ ਨੂੰ ਵੀ ਸਵਾਲ ਕਰੇ ਨੇ। ਸਵਾਲ ਆਮ ਆਦਮੀ ਪਾਰਟੀ ਵੱਲੋਂ ਡਟ ਕੇ ਹੋਣਗੇ। ਯਾਦ ਰੱਖਿਓ, ਜਿੰਨੇ ਵੀ ਤੁਹਾਡੇ 13 ਦੇ 13 ਕੈਂਡੀਡੇਟ ਖੜੇ ਨੇਗੇ, ਸਾਡੇ ਸਵਾਲਾਂ ਦੇ ਜਵਾਬ ਅਸੀਂ ਚੌਂਕ ਦੇ ਵਿੱਚ ਖੜਾ ਕੇ ਪੁੱਛਾਂਗੇ ਵੀ ਆਹ ਸਵਾਲਾਂ ਦਾ ਸਾਡੇ ਜਵਾਬ ਦਿਓ। ਕੱਲੇ ਕੱਲੇ ਨਹੁੰਆਂ ਤੇ ਰੱਟੀ ਖੜਿਆ ਸਵਾਲ, ਫਿਕਰ ਨਾ ਕਰੋ। ਆਓ ਪਿੰਡਾਂ ਦੇ ਵਿੱਚ ਵੋਟਾਂ ਮੰਗਣ, ਕੱਲੇ ਕੱਲੇ ਸਵਾਲ ਕਰਾਂਗੇ ਵੀ ਆਹ ਸਾਡੇ ਸਵਾਲਾਂ ਦਾ ਜਵਾਬ ਦਿਓ, ਜਿਹੜੀਆਂ ਤੁਸੀਂ ਵੋਟਾਂ ਤੋਂ ਪਹਿਲਾਂ ਗੱਲਾਂ ਕਰਦੇ ਸੀਗੇ। ਇੱਕ ਇੱਕ ਖੜ ਕੇ ਨੌਜਵਾਨਾਂ ਨੇ ਸਵਾਲ ਕਰਨਾ। ਇੱਕ ਤੁਸੀਂ ਹੋਰ ਕੰਮ ਕਰਨਾ, ਹੁਣ ਵੋਟਾਂ ਦਾ ਕੰਮ ਚੱਲ ਪਿਆ, ਕਿਉਂਕਿ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੁਝ ਕੁ ਵਿਚਾਰੇ ਚਮਚੇ ਜਿਹੇ ਹੁੰਦੇ ਨੇਗੇ। ਮੈਂ ਉਹਨਾਂ ਨੂੰ ਕਹਿਣਾ, ਮੇਰੇ ਭਰਾਵੋ, ਇਹ ਚਮਚਾਗਿਰੀ ਛੱਡੀਏ। ਪੰਜਾਬ ਨੂੰ ਇਸ ਟਾਈਮ ਬਚਾਉਣ ਲਈ ਬੜਾ ਕੁਝ ਲੜਨਾ ਪੈਣਾ। ਪਰ ਫਿਰ ਵੀ ਜਿਹੜੇ ਉਹ ਭਰਾ ਬਾਹਲੇ ਕੱਟੜ ਸਮਰਥਕ ਬਣੇ ਹੁੰਦੇ ਨੇ ਪਿੰਡਾਂ ਦੇ ਵਿੱਚ, ਉਹਨਾਂ ਨੇ ਤੁਹਾਨੂੰ ਸਵਾਲ ਨਹੀਂ ਕਰਨ ਦੇਣਾ। ਜਿਹੜੇ 13 ਦੇ 13 ਐਮਪੀ ਵੋਟਾਂ ਮੰਗਣ ਜਾਣਗੇ, ਉਹਨਾਂ ਨੂੰ ਤੁਹਾਨੂੰ ਸਵਾਲ ਨਹੀਂ ਕਰਨ ਦੇਣਾ। ਪਰ ਤੁਸੀਂ ਕੀ ਕਰਨਾ, ਮੈਂ ਤੁਹਾਨੂੰ ਇਹ ਗੱਲ ਦੱਸਦਾ, ਤੁਸੀਂ ਪਤਾ ਕੀ ਕਰਨਾ? ਤੁਸੀਂ ਇੱਕ ਸਪੀਕਰ ਲਾਉਣਾ, ਜਿਵੇਂ ਕਿ ਫਰਜ਼ ਕਰੋ ਜਿਹੜੀ ਵੀ ਸੱਥ ਦੇ ਵਿੱਚ ਆਮ ਆਦਮੀ ਪਾਰਟੀ ਦੇ ਬੰਦੇ ਬੋਲਣ ਆ ਰਹੇ ਨੇ, ਉਧਰੋਂ ਦੂਜੇ ਪਾਸੇ ਕਿਤੇ ਕੋਠੇ ਧਰ ਕੇ ਸਪੀਕਰ ਜੜ ਦੇਣਾ। ਸਪੀਕਰ ਤੁਸੀਂ ਜੜ ਦੇਣਾ, ਸਪੀਕਰ ਜੜ ਕੇ ਕੀ ਕਰਨਾ? ਸਪੀਕਰ ਜੜ ਕੇ ਉਧਰੋਂ ਸਵਾਲ ਕਰਨੇ ਸ਼ੁਰੂ ਕਰ ਦੇਣੇ ਆ। ਮੈਂ ਇਹ ਜਦੋਂ ਚਰਨਜੀਤ ਚੰਨੀ ਆਇਆ, ਪਹਿਲਾਂ ਵਾਲਾ ਮੁੱਖ ਮੰਤਰੀ, ਵੈਸੇ ਤਾਂ ਉਹਨੂੰ ਤਾਂ ਮੇਰੇ ਹੱਕ ਦੇ ਵਿੱਚ ਵੀ ਭੁਗਤਿਆ ਵਿਚਾਰਾ ਉਹ, ਹਨਾ, ਜਿਹੜੇ ਦਾ ਮੈਂ ਇੰਨਾ ਵਿਰੋਧ ਕੀਤਾ ਸੀਗਾ। ਪਰ ਉਦੋਂ ਮੈਂ ਕੀ ਕਰਿਆ ਸੀਗਾ? ਉਦੋਂ ਮੈਂ ਪਿੰਡ ਦੇ ਵਿੱਚ ਦੂਜੇ ਪਾਸੇ ਸਪੀਕਰ ਫਿੱਟ ਕਰਤਾ ਆਪਦਾ। ਸਪੀਕਰ ਫਿੱਟ ਕਰਕੇ ਮੈਂ ਇਧਰੋਂ ਸਵਾਲ ਕਰਨੇ ਸ਼ੁਰੂ ਕਰਤੇ ਵੀ ਆਹ ਜਿਹੜੇ ਸਵਾਲ ਨੇ ਸਾਡੇ ਨਾਲ ਜਵਾਬ ਦੇ ਕੇ ਜਾਓ। ਹੁਣ ਤੁਸੀਂ ਵੀ ਆਮ ਆਦਮੀ ਪਾਰਟੀ ਨੂੰ ਸਵਾਲ ਇਸ ਤਰ੍ਹਾਂ ਹੀ ਕਰਨੇ ਆ। ਸਪੀਕਰ ਜੇਕਰ ਉਧਰ ਲੱਗਿਆ ਹੋਇਆ, ਸੱਥ ਦੇ ਵਿੱਚ ਲੱਗਿਆ ਹੋਇਆ, ਦੂਜੇ ਪਾਸੇ ਸਪੀਕਰ ਤੁਸੀਂ ਆਪਦਾ ਲਾ ਦੇਣਾ। ਉਹ ਸਪੀਕਰ ਲਾ ਕੇ ਉਹਦੇ ਵਿੱਚ ਸਵਾਲ ਕਰਨੇ ਆ ਆਮ ਆਦਮੀ ਪਾਰਟੀ ਨੂੰ ਵੀ ਆਹ ਸਾਡੇ ਸਵਾਲਾਂ ਦੇ ਜਵਾਬ ਦਿਓ। ਆਹ ਜਿਹੜਾ ਵੀ ਕੁਛ ਇਸ ਟਾਈਮ ਸਾਡੇ ਨੌਜਵਾਨਾਂ ਨਾਲ ਹੋ ਰਿਹਾ, ਸਾਡੀ ਜਵਾਨੀ ਨਾਲ ਹੋ ਰਿਹਾ, ਕੱਲਾ ਕੱਲਾ ਸਵਾਲ ਤੁਸੀਂ ਆਮ ਆਦਮੀ ਪਾਰਟੀ ਨੂੰ ਕਰਨਾ। ਠੀਕ ਆ ਜੀ? ਤੇ ਤੁਸੀਂ ਜਿਉਂਦੇ ਵਸਦੇ ਰਹੋ ਸਾਰੇ ਜਾਣੇ। ਆਵਾਜ਼ ਇਹ ਬੰਦ ਨਹੀਂ ਹੋਣ ਵਾਲੀ ਹੈਗੀ। ਮੁੱਖ ਮੰਤਰੀ ਸਾਹਿਬ, ਇਹ ਆਵਾਜ਼ ਨਹੀਂ ਬੰਦ ਹੋਣ ਵਾਲੀ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਲੱਗਦਾ ਤੁਸੀਂ ਲਾ ਲਓ। ਇਹ ਆਵਾਜ਼ ਐਵੇਂ ਹੀ ਗੜਕੂਗੀ, ਐਵੇਂ ਹੀ ਗੂੰਜੂਗੀ। ਜਿਹੜੇ ਤੁਹਾਡੀਆਂ ਗਲਤ ਨੀਤੀਆਂ ਨੇ, ਉਹਨਾਂ ਦੇ ਖਿਲਾਫ ਐਵੇਂ ਹੀ ਆਵਾਜ਼ ਗੂੰਜੂਗੀ। ਇਹ ਤੁਸੀਂ ਜਿੰਨਾ ਮਰਜ਼ੀ ਪੇਜ ਬੰਦ ਕਰ ਲਓ, ਜੋ ਮਰਜ਼ੀ ਕਰਨਾ ਕਰ ਲਓ। ਅੱਜ ਆ ਨਵਾਂ ਪੇਜ ਬਣਾਤਾ, ਫਿਕਰ ਨਾ ਕਰੋ, ਇਹਨੂੰ ਕੱਲ ਨੂੰ ਪੇਜ ਨੂੰ ਇਹਨੂੰ ਇਹ ਹਿਸਾਬ ਲਾ ਲਿਓ ਵੀ ਤੁਹਾਡੇ ਤੋਂ ਬਰਾਬਰ ਟਪਾ ਦਾਂਗੇ, ਤੁਹਾਡੇ ਤੋਂ ਵੱਧ ਇਹਦੀ ਰੀਚ ਕਰ ਦਾਂਗੇ, ਤੁਹਾਡੇ ਤੋਂ ਵੱਧ ਲੋਕਾਂ ਨੂੰ ਸੁਣਨ ਲਾ ਦਾਂਗੇ। ਇਹ ਕਿੱਥੇ ਆਵਾਜ਼ਾਂ ਬੰਦ ਕਰ ਲਓਗੇ? ਜਿੰਨੇ ਮਰਜ਼ੀ ਪੇਜ ਬੰਦ ਕਰ ਲਓ, ਫਿਰ ਕੀ ਹੋ ਜਾਊਗਾ? YouTube channel ਤੁਸੀਂ ਇੱਕ ਮੇਰਾ ਉਹ ਬੰਦ ਕਰਤਾ, ਠੀਕ ਆ ਨਾ ਗੱਲ? ਕਮੇਡੀ ਦਾ ਤੁਸੀਂ, ਅੱਛਾ, ਤੁਸੀਂ ਇਹ ਗੱਲ ਕਹਿਣੇ ਹੋ, ਇੱਕ ਚੀਜ਼ ਦੇਖੋ ਬਾਈ, ਜਿਹੜੀ ਸੋਚਣ ਵਾਲੀ ਗੱਲ ਆ, ਜਦੋਂ ਮੈਨੂੰ ਕਈ ਸਵਾਲ ਵੀਰ ਇਹ ਕਰਦੇ ਹੁੰਦੇ ਨੇਗੇ, ਜਿਹੜਾ ਕਮੇਡੀ ਕਰੀ ਚਲੋ, ਜਿੰਨੀਆਂ ਮਰਜ਼ੀ ਗਾਲਾਂ ਕੱਢੀ ਜਾਓ ਲੋਕਾਂ ਨੂੰ, ਉਹਨਾਂ ਤੇ ਉਹ ਪੇਜ ਨਹੀਂ ਬੰਦ ਕਰਦੇ। ਜਦੋਂ ਲੋਕਾਂ ਨੂੰ ਜਗਾਉਣ ਵਾਲੀ ਗੱਲ ਕਰਤੀ ਇੱਥੇ ਫੇਸਬੁੱਕ ਤੇ ਜਾਂ YouTube ਤੇ, ਉਦੋਂ YouTube ਵੀ ਬੰਦ ਕਰ ਦੇਣਾ, ਫੇਸਬੁੱਕ ਵੀ ਬੰਦ ਕਰ ਦੇਣੀ ਆ।
ਤੁਸੀਂ ਇਹ ਦੇਖੋ ਕਿੰਨਾ ਜਿਹੜਾ ਗਲਤ ਕੰਟੈਂਟ ਬਣ ਰਿਹਾ, ਕੀ ਕੁਝ ਬਣ ਰਿਹਾ ਪੰਜਾਬ ਦੇ ਵਿੱਚ। ਉਹ ਫੇਸਬੁੱਕ ਪੇਜ ਜਾਂ ਉਹ YouTube channel ਨਹੀਂ ਬੰਦ ਕਰੇ ਜਾਂਦੇ, ਪਰ ਜਦੋਂ ਲੋਕਾਂ ਨੂੰ ਗੱਲ ਜਗਾਉਣ ਵਾਲੀ ਆ ਗਈ, ਲੋਕਾਂ ਨੂੰ ਜਾਗਰੂਕ ਕਰਨ ਵਾਲੀ ਆ ਗਈ, ਉਦੋਂ ਇਹ ਪੇਜ ਬੰਦ ਕਰ ਦਿੰਦੇ ਨੇ। ਇਸ ਕਰਕੇ ਇਹ ਚੀਜ਼ਾਂ ਨੇਗੀਆਂ, ਚੀਜ਼ਾਂ ਨੂੰ ਸਾਨੂੰ ਸਮਝਣ ਦੀ ਲੋੜ ਆ, ਸਾਨੂੰ ਜਾਗਣ ਦੀ ਲੋੜ ਆ। ਆਉਣ ਵਾਲੇ ਸਮੇਂ ਦੇ ਵਿੱਚ ਡਟ ਕੇ ਆਪਾਂ ਜਿਹੜਾ ਆਪਣੇ ਪੰਜਾਬ ਦੀ ਗੱਲ ਕਰਨੀ ਆ, ਕਿਸਾਨੀ ਦੀ ਗੱਲ ਕਰਨੀ ਆ, ਮਜ਼ਦੂਰੀ ਦੀ ਗੱਲ ਕਰਨੀ ਆ, ਜਿਹੜੇ ਵੀ ਸਾਡੇ ਪੰਜਾਬ ਦੇ ਮਸਲੇ ਨੇ ਉਹਨਾਂ ਤੇ ਗੱਲ ਕਰਨੀ ਆ। ਤੇ ਜਿਉਂਦੇ ਵਸਦੇ ਰਹੋ, ਇਹਨੂੰ ਸਾਂਝਾ ਕਰ ਦਿਓ ਤੇ ਆ ਪੇਜ ਨਵਾਂ ਬਣਾਇਆ, ਬਾਕੀ ਜਿਹੜੀਆਂ ਗੱਲਾਂ ਬਾਤਾਂ ਰੋਜ਼ ਹੀ ਆਪਾਂ ਹੁਣ ਕਰੰਟ ਕੱਢਦੇ ਰਿਹਾ ਕਰਾਂਗੇ। ਠੀਕ ਆ, ਧੰਨਵਾਦ ਸਾਰਿਆਂ ਦਾ। ਟੈਨਸ਼ਨ ਟੁਨਸ਼ਨ ਨਹੀਂ ਹੈਗੀ ਬਾਈ। ਟੈਨਸ਼ਨ ਤਾਂ ਭਰਾ ਜਸਵਿੰਦਰ ਬੁੱਗਾ ਕਹਿੰਦਾ, ਟੈਨਸ਼ਨ ਤਾਂ ਵੀਰੇ ਆਪਾਂ ਜੇਲ੍ਹਾਂ ਦੇ ਵਿੱਚ ਜਾ ਕੇ ਨਹੀਂ ਲੈਤੀ, ਪਰਚੇ ਪਏ ਨੇ ਆਪਾਂ ਉਦੋਂ ਟੈਨਸ਼ਨ ਨਹੀਂ ਲੈਤੀ, ਤਾਂ ਬੜੀਆਂ ਛੋਟੀਆਂ ਗੱਲਾਂ ਨੇ। ਇਹੋ ਜਿਹੇ ਪੇਜ ਤਾਂ ਪੰਜਾਬ ਤੋਂ 100 ਵਾਰੀ ਕਰਵਾਉਣ ਨੇਗੇ, 100 ਵਾਰੀ ਇਹ ਚੀਜ਼ਾਂ ਕਰਵਾਉਣ ਨੇਗੀਆਂ। ਇਹ ਗੱਲਾਂ ਨਹੀਂ ਹੈਗੀਆਂ ਵੀਰੇ, ਟੈਨਸ਼ਨ ਕਿਸੇ ਗੱਲ ਦੀ ਨਹੀਂ ਹੈਗੀ। ਟੈਨਸ਼ਨ ਕਾਹਦੀ ਲੈਣੀ ਆ ਬਾਈ ਆਪਾਂ? ਇਹੋ ਜਿਹਾ ਪੇਜ, ਇਹੋ ਜਿਹਾ ਜੇਲ੍ਹਾਂ ਕੱਟ ਲਈਆਂ, ਪਰਚੇ ਪਾ ਲਏ, ਉਹ ਕਰ ਲਏ, ਕਾਸੇ ਗੱਲ ਦੀ ਟੈਨਸ਼ਨ ਨਹੀਂ ਹੈਗੀ। ਟੈਨਸ਼ਨ ਕਾਹਦੀ ਲੈਣੀ ਆ ਛੋਟੇ ਵੀਰ? ਤੇ ਇਹੋ ਜਿਹੀਆਂ ਗੱਲਾਂ ਜਾਂ ਮੰਨ ਕੇ ਚੱਲੇ ਹੋਏ ਆ, ਹਨਾ। ਤੇ ਆਪਾਂ ਇਕੱਲਾ ਪੈਸਾ ਕਈ ਕਹਿੰਦੇ ਹੋਏ ਨੇ। ਹੁਣ ਤੁਸੀਂ ਇਹ ਦੇਖੋ, ਜਦੋਂ ਮੈਂ ਪੈਸਾ ਕਮਾਇਆ, ਫੇਸਬੁੱਕ ਤੋਂ ਕਮਾਇਆ, ਜਦੋਂ ਮੈਂ YouTube ਤੋਂ ਕਮਾਇਆ ਕਮਾਇਆ, 8-9 ਮਹੀਨੇ ਹੋ ਗਏ ਲਗਾਤਾਰ। ਜਦੋਂ ਤੋਂ ਮੈਂ ਜੇਲ੍ਹ ਤੋਂ ਪਹਿਲੀ ਵਾਰ ਜੇਲ੍ਹ ਜਾ ਕੇ, ਜਦੋਂ ਗਰਮੀਆਂ ਦੇ ਵਿੱਚ ਮੈਂ ਜੇਲ੍ਹ ਦੇ ਵਿੱਚੋਂ ਆਇਆ ਮੁੜ ਕੇ, ਦਿਖਾਓ ਮੈਂ ਕਿਹੜੀਆਂ YouTube ਤੇ ਵੀਡੀਓ ਦੇ ਵਿੱਚ, ਫਿਲਮਾਂ ਦੇ ਵਿੱਚ ਕੰਮ ਕਰਿਆ। ਵਿਊ ਵਾਲਾ ਤਾਂ ਹੁਣ ਕੋਈ ਚੱਕਰ ਹੀ ਨਹੀਂ ਰਿਹਾ ਯਾਰ। ਹੁਣ ਤਾਂ ਬਸ ਉਹੀ ਧੌਣ ਚੋਂ ਕਿੱਲਾ ਕੱਢਣਾ, ਹੁਣ ਤਾਂ ਚੱਕਰ ਹੀ ਉਹ ਹੈ। ਹੁਣ ਤਾਂ ਉਸੇ ਮੁੱਦੇ ਤੇ ਆਏ ਹੋਏ ਆ। ਹੁਣ ਤਾਂ ਉਹ ਵਿਊਆਂ ਵੂਆਂ ਵਾਲਾ ਪਹਿਲਾਂ ਸਾਨੂੰ ਹੁੰਦਾ, ਜਦੋਂ ਅਸੀਂ ਸ਼ੁਰੂ ਕਰੀਆਂ ਨੇ ਚੀਜ਼ਾਂ ਉਦੋਂ ਹੁੰਦਾ। ਤੇ ਇਸ ਕਰਕੇ ਹੁਣ ਤਾਂ ਉਹ ਕੋਈ ਚੱਕਰ ਹੀ ਨਹੀਂ ਰਿਹਾ। ਹੁਣ ਤਾਂ ਬਸ ਗੱਲ ਡਟ ਕੇ ਇੱਥੇ ਜਿਹੜੀ ਕਰ ਰਹੇ ਹਾਂ, ਕਰ ਰਹੇ ਹਾਂ। ਜਿਉਂਦੇ ਵਸਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਜਾਣੇ ਜੁੜੇ ਰਹੋ ਤੇ ਇਹਦਾ ਲਿੰਕ ਕਰਕੇ, ਕਾਪੀ ਕਰਕੇ ਸਾਰਿਆਂ ਤੱਕ ਪਹੁੰਚਾ ਦੇਣਾ। ਠੀਕ ਆ ਵੀਰੇ, ਤੇਰੇ ਵਰਗੇ ਮੈਨੂੰ ਫਿਕਰ ਨਾ। ਓਕੇ ਵੀਰੇ, ਧੰਨਵਾਦ।